ਸਵਾਗਤ ਆ ਤੁਹਾਡਾ। ਆਪਾਂ ਗਾਈਆਂ ਦੀ ਵੀਡੀਓ ਲੈ ਕੇ ਆ ਰਹੇ ਹਾਂ। ਆਪਣੇ ਭਰਾਵਾਂ ਕੋਲੇ ਦੋ ਨਗ ਸੇਲ ਨੇਗੇ, ਇੱਕ ਆਹ ਵਿਕਾਊ ਹੈ ਤੇ ਦੂਜੇ ਨੰਬਰ ਵਾਲੀ ਮਿੱਤਰੋ ਆਹ ਖੜੀ ਹੈ, ਬਲੈਕ ਦੇ ਵਿੱਚ ਵਾਈਟ ਮਾਰਕ ਹੈ। ਸਾਰੀ ਡਿਟੇਲ ਲਵਾਂਗੇ ਆਪਾਂ। ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਬਾਈ ਸੁਖਵਿੰਦਰ ਦੇ ਘਰੋਂ, ਸੁਖਵਿੰਦਰ ਦੇ ਘਰੇ ਖੜੇ ਆ। ਕੋਲੇ ਇੱਕ ਆ ਸਾਹੀਵਾਲ ਚ ਕ੍ਰੋਸ ਆ ਗਈ, ਬੱਸੀ ਗੱਬਣ ਹੈਗੀ, ਬਹੁਤ ਜ਼ਿਆਦਾ ਝਾਲਰ ਝੂਲਰ ਧੁੰਨ ਵਾਲੀ ਹੈਗੀ, ਚੰਗੀ ਹੈ ਮਿੱਤਰੋ। ਤੇ ਥਣ ਵੀ ਚੰਗਾ ਕੱਢਦੀ ਆਉਂਦੀ ਹੈ, ਮੋਟਾ ਥਣ ਕੱਢਦੀ ਆਉਂਦੀ ਹੈ ਚਵਾਈ ਵਾਲਾ। ਤੇ ਦੂਜੇ ਨੰਬਰ ਵਾਲਾ ਨਗ ਆ ਖੜਾ ਮਿੱਤਰਾ, ਕੈਮਰਾ ਮਾਰਦੇ।
ਠੀਕ ਠਾਕ ਜੀ।
ਜੇ ਬਾਬਾ ਹੁਣ ਆਪਾਂ ਪਹਿਲਾਂ ਤਾਂ ਆਪਣਾ ਨਾਮ ਦੱਸੋ।
ਨਾਮ ਦਰਸ਼ਨ ਸਿੰਘ ਹੈ ਜੀ।
ਹਾਂਜੀ, ਆਹ ਦੋ ਨਗ ਸੇਲ ਆਪਣੇ ਕੋਲੇ ਹਨਾ?
ਹਾਂਜੀ ਹਾਂਜੀ।
ਇਹ ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ, ਕੱਚੇ ਕਿੱਲੇ ਨਗ ਆ ਮਿੱਤਰੋ। ਚਲੋ ਐਡਜਸਟਮੈਂਟ ਕਰਨੀ ਪੈਂਦੀ ਆ, ਬੇਟਾ ਇਹਨਾਂ ਦਾ ਕੰਮ ਤੇ ਜਾਂਦਾ ਹੁੰਦਾ ਹੈ। ਸਾਰੀ ਗੱਲਬਾਤ ਕਰਾਂਗੇ ਹਨਾ ਵੀ ਵੇਚ- ਵੇਚਣ ਦੀ ਕੋਈ ਹੋ ਜਾਂਦੀ ਹੈ ਸੌ ਮਜਬੂਰੀ। ਤੇ ਹੁਣ ਜੇ ਬਾਬਾ ਆਹ ਇੱਕ ਨੰਬਰ ਵਾਲੇ ਨਗ ਦੀ ਗੱਲ ਕਰੀਏ, ਸਾਹੀਵਾਲ ਚ ਪੈਂਦੀ ਹੈ ਹਨਾ?
ਸਾਹੀਵਾਲ ਤੇ ਹਾਂ।
ਠੀਕ ਹੈ, ਇਹਦੀ ਮਾਂ ਦਾ ਦੁੱਧ ਕਿੰਨਾ ਸੀ?
ਸੋਲਾਂ ਲੀਟਰ ਸੀਗੀ ਜੀ, ਚੋਇਆ।
ਸੋਲਾਂ ਲੀਟਰ ਤਸੱਲੀ ਵਾਲਾ?
ਹਾਂ।
ਠੀਕ ਹੈ। ਹੁਣ ਇਹਦੇ ਐ ਪਤਾ ਟੀਕਾ ਕਿਹੜਾ ਭਰਿਆ ਹੋਇਆ?
ਟੀਕਾ ਮੁੰਡੇ ਨੂੰ ਪਤਾ ਜੀ।
ਠੀਕ ਹੈ, ਉਹ ਰਿਕਾਰਡ ਆ ਜਿਹੜਾ ਇਹਦੇ ਸੀਮਨ ਲੱਗਿਆ ਉਹ ਇਹਨਾਂ ਦੇ ਬੇਟੇ ਨੂੰ ਪਤਾ ਹੈ। ਤੁਸੀਂ ਬਾਅਦ ਚ ਫੋਨ ਤੇ ਗੱਲ ਵੀ ਕਰ ਸਕਦੇ ਹੋ। ਦਿਖਾ ਦੇ ਇੱਧਰ ਦੀ ਬਾਈ, ਚੰਗਾ ਅੰਡਰ ਕੱਢਦੀ ਆਉਂਦੀ ਹੈ ਥੋੜਾ।
ਮਹੀਨਾ ਇੱਕ ਰਹਿ ਗਿਆ।
ਇੱਕ ਮਹੀਨਾ ਸੂਣ ਚ ਰਹਿ ਗਿਆ।
ਹਾਂ, ਇੱਕ ਮਹੀਨਾ।
ਹੁਣ ਇਹ ਸੱਤ ਸੱਤ ਪੂਰੇ ਹੋ ਗਿਆ ਵਾ?
ਅੱਠ ਪੂਰੇ ਹੋ ਗਏ। ਅੱਠ।
ਅੱਠ ਪੂਰੇ ਹੋ ਗਏ।
ਹੂੰ।
ਠੀਕ ਹੈ। ਲਓ ਵੀ ਮਿੱਤਰੋ, ਇੱਕ ਮਹੀਨਾ ਰਹਿ ਗਿਆ। ਝੋਲੀ ਦੇਖ ਲਓ, ਢਿੱਲਾ ਢੁੱਲਾ ਬਹੁਤ ਹੈ। ਦਿਖਾ ਦੇ ਮਿੱਤਰਾ, ਧੁੰਨ ਵਾਲੀ ਹੈਗੀ, ਚੰਗੀ ਹੈ। ਬਾਕੀ ਜੇ ਤੁਹਾਨੂੰ ਮੈਂ ਗਲ ਵਾਲੀ ਝਾਲਰ ਦੀ ਗੱਲ ਕਰਾਂ ਨਾ, ਜਮਾ ਸਾਹੀਵਾਲ ਦੇ ਵਿੱਚ ਪੈਂਦੀ ਹੈ ਤੇ ਦੁੱਧ ਵੀ ਸੋਹਣਾ ਕੱਢੂਗੀ ਤੇ ਮਾਂ ਦੇ ਦੁੱਧ ਦਾ ਰਿਕਾਰਡ ਵੀ ਵਧੀਆ ਹੈਗਾ। ਅੱਛਾ, ਇਹ ਚ ਮਹੀਨਾ ਰਹਿ ਗਿਆ।
ਇਹ ਚ ਮਹੀਨਾ ਰਹਿ
ਠੀਕ ਹੈ। ਜੇ ਆਪਾਂ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਗਾ?
ਗਿਆ। ਰੇਟ ਉਹ ਕਈ ਵਾਰੀ ਵਪਾਰੀ ਨੇ ਉਹ ਕਰਨਾ ਹੁੰਦਾ ਫਿਰ ਉਹ।
ਠੀਕ ਹੈ, ਚਲੋ ਫੋਨ ਨੰਬਰ ਬੋਲੋ ਜੀ ਆਪਣਾ।
ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਸੀ ਛੇ ਸੌ ਚੌਂਹਠ।
ਹਾਂਜੀ। ਠੀਕ ਹੈ, ਇੱਕ ਵਾਰੀ ਇਹੀ ਨੰਬਰ ਦੁਬਾਰੇ ਬੋਲ ਦੇ ਬਾਬਾ।
ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਸੀ ਛੇ ਸੌ ਚੌਂਹਠ।
ਹਾਂਜੀ। ਲਓ ਵੀ ਮਿੱਤਰੋ, ਮਾਲਕਾਂ ਨੇ ਨੰਬਰ ਬੋਲਤਾ ਤੇ ਨੰਬਰ ਥੱਲੇ ਚੱਲੀ ਵੀ ਜਾਂਦਾਗਾ, ਨੋਟ ਕਰ ਲਿਓ, ਕੰਟੈਕਟ ਕਰ ਲਿਓ। ਤੇ ਦੂਜੇ ਨੰਬਰ ਵਾਲਾ ਨਗ ਆ ਗਿਆ ਆਹਾ ਹਨਾ ਵਾ?
ਹਾਂਜੀ।
ਇਹਦੀ ਕੀ ਡਿਟੇਲ ਹੈ?
ਇਹ ਡਿਟੇਲ ਬਸ ਇਹ ਮ- ਲਿਆਂਦੀ ਸੀਗੀ।
ਕਿੰਨਾ ਦੁੱਧ ਤਿਆਰ ਆ ਹੁਣ?
ਇਹ ਥੱਲੇ ਜੋ ਹੁਣ ਤਾਂ ਸਾਢੇ ਅੱਠ ਲੀਟਰ, ਪਹਿਲਾਂ ਇਹ ਜੇ ਲਿਆਂਦੀ ਗਈ ਸਾਢੇ ਚੌਦਾਂ ਲੀਟਰ ਚੋਂ ਹੈ।
ਠੀਕ, ਹੁਣ ਸਾਢੇ ਅੱਠ ਤਿਆਰ ਹੈ।
ਹਾਂ।
ਤੇ ਗੱਬਣ?
ਗੱਬਣ ਦੋ ਮਹੀਨਿਆਂ ਦੀ ਹੈ ਭਾਈ, ਚੈੱਕ ਨਹੀਂ ਕਰਾਈ।
ਅੱਛਾ, ਦੋ ਮਹੀਨੇ ਦੀ ਚੈੱਕ ਕਰਾਈ ਨਹੀਂ।
ਦੋ ਮਹੀਨਿਆਂ ਤੋਂ ਥੋੜ੍ਹੇ ਘੱਟ ਹੈ, ਘੱਟ ਹੈ।
ਚਲੋ ਪਤਾ ਲੱਗ ਜੂ ਹਨਾ ਵੀ ਚੈੱਕ ਇੱਥੇ ਹੋ ਜਾਂਦੀਆਂ ਵੈਸੇ ਹਨਾ ਵਾ, ਥੋੜੇ ਦਿਨਾਂ ਤੱਕ ਕਰ ਦਿੰਦੇ ਹੁੰਦੇ ਆ।
ਹੂੰ, ਹੂੰ ਹੂੰ।
ਤੇ ਜੇ ਆਪਾਂ ਇਹਦੇ ਬੱਚੇ ਦੀ ਗੱਲ ਕਰੀਏ, ਬੱਚਾ ਇਹਦਾ?
ਬੱਚਾ ਇਹਦਾ ਬੱਚਾ ਸੀਗਾ, ਉਹ ਮਰ ਗਿਆ ਸੀ।
ਐਕਸਪਾਇਰ ਹੋ ਗਿਆ।
ਹੂੰ।
ਠੀਕ ਹੈ। ਲੈ ਵੀ ਮਿੱਤਰਾ ਦਿਖਾ ਦੇ, ਸੋਹਣਾ ਥਣ ਲੱਗਿਆ ਹੈਗਾ।
ਧਾਰ ਚੋਈ ਹੋਈ ਹੈ ਜੀ।
ਹੁਣ ਇਸ ਟਾਈਮ ਇਹਦਾ ਇਹਦੀ ਜਿਹੜੀ ਧਾਰ ਹੈ ਉਹ ਕੱਢੀ ਹੋਈ ਹੈ, ਦੁੱਧ ਚਵਾਈ ਇਹਦੀ ਹੋਈ ਹੋਈ ਹੈ, ਖਾਲੀ ਕਰੀ ਤੋਂ ਬਾਅਦ ਵੀਡੀਓ ਬਣਾ ਰਹੇ ਆ।
ਹੂੰ।
ਬਸ ਅੱਧਾ ਘੰਟਾ ਹੀ ਅਸੀਂ ਲੇਟ ਹੋ ਗਏ। ਇਹਦੀ ਧਾਰ ਕੱਢੀ ਹੋਈ ਹੈ ਮਿੱਤਰੋ, ਬਹੁਤ ਜ਼ਿਆਦਾ ਸੋਹਣਾ ਅੰਡਰ ਲਾਉਂਦੀ ਹੈ। ਦਿਖਾ ਦੇ ਮਿੱਤਰਾ, ਵਧੀਆ ਚਬਾਈ ਵਾਲਾ ਲੰਮਾ ਥਣ ਲੱਗਿਆ ਹੋਇਆ। ਆ ਜਾ ਗੁਰਮੇਲ।
ਲੈ ਬਾਬਾ, ਹੁਣ ਇਹਦਾ ਸੂਆ ਕਿੰਨਵਾਂ ਐਤਕੀ?
ਇਹ ਸੂਆ ਹੁਣ ਤੀਜੇ ਚੱਲੂਗੀ।
ਉਰੇ ਆ ਜਾਓ ਬਾਈ, ਉਰੇ।
ਦੂਜੇ ਦੂਜੇ ਸੂਏ ਸੂਈ ਹੋਈ ਹੈ।
ਉਧਰ ਉਧਰ ਦੇਖ ਬਾਬਾ।
ਦੂਜੇ ਸੂਏ ਸੂਈ ਹੋਈ ਹੈ।
ਐਤਕੀ ਦੂਜੇ ਸੂਏ ਸੂਈ ਹੋਈ ਹੈ।
ਹਾਂ।
ਠੀਕ ਹੈ, ਹੁਣ ਸਾਢੇ ਅੱਠ ਲੀਟਰ ਤਿਆਰ ਹੈ ਹਨਾ?
ਤਿਆਰ ਹੈ।
ਚੈੱਕ ਚ ਅਜੇ ਆਉਂਦੀ ਨਹੀਂ, ਥੋੜੇ ਦਿਨਾਂ ਰਹਿ ਗਿਆ।
ਚੈੱਕ ਚਾਹੇ ਮ, ਦੋ ਮਹੀਨੇ ਹੋਏ ਨਹੀਂਗੇ।
ਠੀਕ ਹੈ, ਕਿੰਨੇ ਕੁ ਦਿਨ ਘੱਟ ਆ ਵਾ?
ਹਾਂ। ਘੱਟ ਉਹਦੇ ਪੰਦਰਾਂ ਕੁ ਦਿਨ ਘੱਟ, ਡੂਢ ਕੁ ਮਹੀਨਾ ਹੋਇਆ ਜਾਣੀ।
ਤੇ ਮਿਲਦੀ ਮਿਲਦੀ ਠੰਡੀ ਹੈ?
ਮਿਲਦੀ ਠੀਕ ਹੈ।
ਠੀਕ ਹੈ, ਅੱਚ ਵੀ ਤਾਂ ਨਹੀਂ ਕਰਦੀ?
ਨਾ ਨਾ, ਚਾ- ਆਟਾ ਭੁੱਕੋ ਮੂਹਰੇ ਦਾਣਾ ਬਸ।
ਠੀਕ ਹੈ।
ਨਿਆਣਾ ਪਾ ਕੇ ਬਹਿ ਜਾਓ।
ਕੋਈ ਹੋਰ ਹੋਰ ਕੋਈ ਖੋੜ ਖੂੜ?
ਨਾ। ਨਾ ਨਾ।
ਠੀਕ ਹੈ, ਸਾਫ ਹੈ ਜਮਾ?
ਜਮਾ ਸਾ।
ਲਓ ਵੀ ਮਿੱਤਰੋ, ਘਰੇਲੂ ਪਰਿਵਾਰ ਹੈ, ਤੁਹਾਨੂੰ ਇਹਦੀ ਵੀ ਡਿਟੇਲ ਦੇਤੀ ਆਪਾਂ। ਤੇ ਇਹ ਕਹਿੰਦੇ ਵੀ ਥੋੜੇ ਦਿਨਾਂ ਤੱਕ ਚੈੱਕ ਚ ਆ ਜੂਗੀ, ਦੋ ਮਹੀਨਿਆਂ ਦੇ ਕਰੀਬ ਜਾ ਚੱਲੀ ਹੈ, ਚਲੋ ਉਹ ਪਤਾ ਲੱਗ ਜਾਂਦਾ ਹੈ ਹਨਾ। ਸਾਢੇ ਅੱਠ ਲੀਟਰ ਦੁੱਧ ਤਿਆਰ ਹੈ। ਫੋਨ ਨੰਬਰ ਇਹਨਾਂ ਦਾ ਵੀਡੀਓ ਦੇ ਵਿੱਚ ਬੋਲਤਾ, ਥੱਲੇ ਚੱਲੀ ਵੀ ਜਾਂਦਾ ਹੈ। ਅੱਜ ਦੀ ਵੀਡੀਓ ਆਪਣੀ ਇਹ ਦੋ ਨਗਾਂ ਦੀ ਰਹੂਗੀ ਮਿੱਤਰੋ। ਆਹ ਆ ਗਈ ਤੋਕੜ ਤੇ ਗੱਬਣ ਚੈੱਕ ਪਾਸ, ਇਹ ਕਹਿੰਦੇ ਵੀ ਥੋੜੇ ਦਿਨ ਹੀ ਘੱਟ ਆ ਦੋ ਮਹੀਨਿਆਂ ਤੋਂ, ਉਹ ਚਲੋ ਹੋ ਜੂਗੀ। ਇੱਕ ਆ ਗਈ ਆਹ ਦੂਜੇ ਨੰਬਰ ਵਾਲੀ ਸਾਹੀਵਾਲ ਦੇ ਵਿੱਚ ਕ੍ਰਾਸ, ਇਹ ਬੱਸੀ ਦੇ ਵਿੱਚ ਮਹੀਨਾ ਰਹਿ ਗਿਆ।
ਇਹ ਚੈੱਕ ਵੀ ਹੋਈ ਹੈ, ਅੱਠ ਮਹੀਨੇ ਹੋ ਗਏ ਤੇ ਨੌਵਾਂ ਮਹੀਨਾ ਚੱਲ ਪਿਆ ਹੁਣ।
ਠੀਕ ਹੈ। ਠੀਕ ਹੈ। ਲਓ ਵੀ ਮਿੱਤਰੋ, ਤੁਸੀਂ ਆਪਣੇ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।